ਪੈਸੇ ਲੈ ਕੇ ਆ ਗਿਆ ਵਿਚਾਰਾ। ਚਲੋ ਕੁੜੀ ਵਿਚਾਰੀ ਲੈ ਕੇ ਤੇ ਆਪਣੇ ਘਰ ਜਾਊਗੀ, ਕਿੰਨੇ ਦਿਨ ਹੋ ਗਏ ਉਹਨੂੰ ਬੈਠੀ ਨੂੰ, ਵੰਨ ਸਵੰਨੀਆਂ ਗੱਲਾਂ ਸੁਣ ਡਈ ਨਾ ਵਿਚਾਰੀ। ਚਲੋ ਬੜਾ ਸੋਹਣਾ ਕਰਤਾ ਮਹਾਰਾਜ ਨੇ, ਢੋ ਢੋਕ ਗਿਆ, ਚਲੋ ਮਿਲ ਗਏ ਨੇ। ਹਾਂ।
ਆਹੋ, ਉਹਦਾ ਤੇ ਮਹਾਰਾਜ ਨੇ ਬੜਾ ਸੋਹਣਾ ਕਰਤਾ ਤੇ ਸਾਡੇ ਘਰ ਚ ਪਾਤਾ ਨਾ ਕਪੱਤ। ਤੇ ਮਾਤਾ ਤੂੰ ਵੀ ਖੁਸ਼ ਤਾਂ ਹੀ ਹੁੰਨੀ ਆ ਜੇ ਮੈਨੂੰ ਛਿੱਤਰ ਪੈਂਦੇ ਰਹਿਣ ਤੇ, ਫੇਰ ਹੀ ਠੰਡ ਪੈਂਦੀ ਤੇਰੇ ਕਲੇਜੇ ਵੀ।
ਨਹੀਂ ਨਹੀਂ, ਗੱਲ ਸੁਣ ਮੇਰੀ, ਤੇ ਕਪੱਤ ਕਾਹਦਾ ਪਾਤਾ ਤੁਹਾਡੇ?
ਨਾ ਪਾਇਆ ਨੀ ਕਪੱਤ?
ਹੂੰ।
ਹੈ ਆ ਤੀਜੇ ਕੁ ਦਿਨ ਆਪਣੀ ਧੀ ਨੂੰ ਸੱਦ ਲੈਨੀ ਆ ਵੀ ਆ ਜਾ ਇੱਥੇ, ਆਈ ਉਹ ਫਸਲ ਹੁਣ ਤੇ ਆ ਜਾ ਲੈ ਜਾ ਪੈਸੇ, ਆਈ ਉਹ ਫਸਲ ਤੇ ਲੈ ਜਾ ਆ ਚੀਜ਼। ਨਾ ਉਹਦੇ ਵਾਸਤੇ ਸਾਰਾ ਕੁਝ ਕਮਾਉਣ ਡਏ ਆਪਾਂ।
ਨਹੀਂ, ਉਹਨੇ ਪੈਸੇ ਦੱਸ ਰੋਜ਼ ਪੈਸੇ ਮੰਗਣ ਡਈ ਆ ਤੁਹਾਡੇ ਕੋਲੋਂ? ਉਹਨੂੰ ਲੋੜ ਪਈ ਤੇ ਫੇਰ ਹੀ ਉਹਨੇ ਮੰਗੇ ਆ।
ਆਹੋ, ਉਹਦੀਆਂ ਲੋੜਾਂ ਤੇ ਪੂਰੀਆਂ ਹੋਈਆਂ ਨਾ, ਵੀਹ ਸਾਲ ਹੋ ਗਏ ਉਹਦੇ ਵਿਆਹ ਨੂੰ, ਤੇ ਜਦੋਂ ਵਿਆਹੀ ਸੀ ਉਦੋਂ ਖਾਲੀ ਹੱਥ ਤੋਰਤੀ ਸੀ, ਟਰੱਕ ਭਰ ਭਰ ਦਾਜ ਦੇ ਦਿੱਤੇ ਸੀ ਉਦੋਂ।
ਉਹ ਦਾਜ ਦੀ ਗੱਲ ਵੱਖਰੀ ਆ ਧੀਏ, ਜਿਹੜਾ ਪੈਸੇ ਧੇਲੇ ਦੀ ਲੋੜ ਪੈਂਦੀ ਆ ਟਾਈਮ ਸਿਰ, ਉਹ ਗੱਲ ਵੱਖਰੀ ਹੁੰਦੀ ਆ। ਭੈਣ ਭਰਾ ਕੋਈ ਮੰਗਣੇ, ਕਿੱਥੋਂ ਮੰਗਣੇ ਨੇ, ਕਿਹਦੇ ਕੋਲ ਲੈਣੇ ਨੇ?
ਲੈ ਉਹ ਗੱਲ ਵੱਖਰੀ ਕਿਉਂ ਹੁੰਦੀ ਆ? ਹੈ
ਉਹ ਹੁਣ ਦਾਜ ਹੀ ਥੋੜਾ ਉਹਨੇ ਚੁੱਕੀ ਫਿਰਨਾ ਨਾਲ ਸਾਰੇ ਥਾਈਂ।
ਪਰ ਨਾ ਸਾਰੇ ਪੁਆੜੇ ਦੀ ਜੜ ਮਾਤਾ ਤੂੰ ਹੀ ਆ, ਤੈਨੂੰ ਮੈਂ ਦੱਸ ਦਿੰਦੀ ਉਹ ਗੱਲ।
ਲੈ ਪੁਆੜੇ ਦੀ ਜੜ, ਇਹਦੇ ਚ ਪੁਆੜੇ ਵਾਲੀ ਕਿਹੜੀ ਗੱਲ ਹੋ ਗਈ?
ਨਹੀਂ, ਜੇ ਤੇ ਚੰਗੀ ਹੋਵੇ ਨਾ ਉਹਨੂੰ ਸਮਝਾਵੇਂ ਵੀ ਧੀਏ ਹੁਣ ਤੇਰਾ ਘਰ ਆਪਣਾ ਹੈਗਾ ਵਾ, ਤੇਰੇ ਘਰ ਸਭ ਕੁਝ ਹੈਗਾ ਵਾ, ਤੈਨੂੰ ਸਾਰਾ ਦਾਜ ਦਿੱਤਾ ਸੀਗਾ ਤੇ ਹੁਣ ਆਪਣੇ ਘਰੋਂ ਚੀਜ਼ਾਂ ਬਣਾ। ਮੂੰਹ ਚੁੱਕਦੀ ਤੇ ਇੱਥੇ ਆ ਜਾਂਦੀ, ਮੂੰਹ ਚੁੱਕਦੀ ਤੇ ਇੱਥੇ ਆ ਜਾਂਦੀ ਆ, ਉਹਦਾ ਮੂੰਹ ਨੀ ਨਾ ਬੰਦਾ ਕੋਈ।
ਗੱਲ ਸੁਣ ਮੇਰੀ, ਥੋੜਾ ਜਿਹਾ ਨਾ ਆਪਣੀ ਜ਼ੁਬਾਨ ਨੂੰ ਲਗਾਮ ਦੇ ਲਾ, ਤੂੰ ਜ਼ਿਆਦਾ ਹੀ ਬੋਲੀ ਜਾਂਦੀ ਹੱਦੋਂ ਵੱਧ ਹੀ। ਏਦਾਂ ਨਹੀਂ ਕਰਦੇ ਲੋਕੀ, ਉਹ ਵੀ ਇਸ ਘਰ ਦੀ ਧੀ ਆ। ਹੈਂ, ਏਦਾਂ ਕਰਦੇ ਲੋਕੀ ਜਿੱਦਾਂ ਤੂੰ ਕਰਨੀ।
ਅੱਛਾ, ਤੇ ਮੈਂ ਨੀ ਕਿਸੇ ਘਰ ਦੀ ਧੀ? ਨਾਲੇ ਜ਼ੁਬਾਨ ਨੂੰ ਲਗਾਮ ਕਿਉਂ ਦੇ ਲਾਂ?
ਹੂੰ।
ਆਪਣੀ ਧੀ ਦੀ ਜ਼ੁਬਾਨ ਨੂੰ ਲਗਾਮ ਦੋ, ਠੀਕ ਆ ਨਾ?
ਉਹ ਉਹ ਕੀ ਕਹਿੰਦੀ ਤੈਨੂੰ?
ਛਿੱਤਰ ਜਿੱਡੀ ਜ਼ੁਬਾਨ ਵਾ ਉਹਦੀ, ਵਰਲ ਵਰਲ ਕਰਦੀ ਬੋਲਣ ਲੱਗੀ ਵੇਂਦੀ ਕੁਛ ਨੀ। ਸੌ ਸੌ ਗੱਲ ਮੈਨੂੰ ਸੁਣਾ ਕੇ ਗਈ ਆ, ਆਪਣੀਆਂ ਤਾਂ ਦੱਸ ਗਈ ਨਾ ਆਣ ਕੇ, ਠੀਕ ਆ ਨਾ? ਇਹ ਤਾਂ ਨੀ ਦੱਸਿਆ ਵੀ ਮੈਂ ਭਰਜਾਈ ਨੂੰ ਕੀ ਕੀ ਬੋਲੀ ਆ।
ਤੇ ਤੂੰ ਵੀ ਨੀ ਉਹਨੂੰ ਚੰਗਾ ਬੋਲਦੀ ਤੇ ਉਹ ਕੀ ਕਰੇ ਵਿਚਾਰੀ, ਫਿਰ ਉਹ ਹਾਰ ਕੇ ਤੇ ਉਹਨੇ ਬੋਲਣਾ ਹੀ ਆ ਤੇਰੇ ਨਾਲ।
ਆਹੋ, ਉਹਨੇ ਤੇ ਹਾਰ ਕੇ ਬੋਲਣਾ ਵਿਚਾਰੀ ਨੇ, ਉਹ ਤਾਂ ਵਿਚਾਰੀ ਰਹਿਣੀ ਆ।
ਆਹੋ, ਦੋ ਦਿਨ ਆਉਂਦੀ ਆ ਤੇ ਤੂੰ ਉਹਦੇ ਦੁਆਲੇ ਚੜ ਜਾਂਦੀ ਆ।
ਬੋਬੇ ਲੈ ਲੈ ਕੇ ਨਿਕਲ ਜਾਂਦੀ ਇੱਥੋਂ, ਸਾਡੇ ਘਰ ਨੇ ਕੁਛ ਨੀ ਰਹਿਣ ਦੇਣਾ। ਹੁਣ ਮੇਰਾ ਮੁੰਡਾ ਜਵਾਨ ਹੋਇਆ ਵਾ ਨਾ, ਅਸੀਂ ਉਹਦਾ ਨੀ ਸੋਚਣਾ?
ਕੋਈ ਨੀ, ਜਿੱਦਣ ਲੋੜ ਪਏਗੀ ਉਹ ਵੀ ਕਰੇਗੀ ਮਦਦ ਇਹਨਾਂ ਦੀ, ਐਡੀ ਨੀ ਗੱਲ ਹੈਗੀ।
ਮੈਂ ਵੇਖੂੰਗੀ ਜਦੋਂ ਉਹ ਮਦਦ ਕਰੂਗੀ।
ਆਹੋ, ਵੇਖ ਲਈ ਕਰੇਗੀ।
ਉਹ ਜਿਹੜਾ ਜਿਹੜਾ ਉਹਦਾ ਘਰ ਵਾਲਾ ਵਾ ਨਾ, ਕੰਜੂਸ ਹੈ ਇੱਕ ਨੰਬਰ ਦਾ, ਮੋਈ ਮੱਖੀ ਨੇ ਇੱਥੋਂ ਛੱਡਦਾ, ਉਹਨੇ ਮਦਦ ਕਰਨੀ ਆ।
ਕਰਨਗੇ ਕਰਨਗੇ, ਭਾਵੇਂ ਜਿੱਦਾਂ ਮਰਜ਼ੀ ਆ, ਭਾਵੇਂ ਜਿੱਦਾਂ ਕੰਜੂਸ ਹੋਏ, ਜੋ ਮਰਜ਼ੀ ਹੋਏ, ਜਿੱਥੇ ਕਰਨੀ ਉੱਥੇ ਕਰਨੀ ਪੈਂਦੀ ਆ।
ਇਹ ਹੋਣੀ ਗੱਲਾਂ ਵਾ ਨਾ ਜਦੋਂ ਪੈਸੇ ਦੇਣੇ ਆ।
ਲੈ ਵੇਖ ਲਾ, ਮੰਮੀ ਨੂੰ ਇੰਨਾ ਨਹੀਂ ਪਤਾ ਕਿ ਵੱਡਿਆਂ ਨਾਲ ਕਿੱਦਾਂ ਗੱਲ ਕਰਨੀ ਹੈ, ਕਿੱਦਾਂ ਦਾਦੀ ਦੇ ਦੁਆਲੇ ਹੋਏ ਆ। ਬੰਦਾ ਪੁੱਛੇ ਵੀ ਦਾਦੀ ਨੇ ਤੁਹਾਡਾ ਕੀ ਵਿਗਾੜਿਆ ਵਾ? ਜੇ ਹੁਣ ਮੈਂ ਮੰਮੀ ਲਾਗੇ ਗਿਆ ਨਾ ਤੇ ਮੰਮੀ ਨੇ ਮੇਰੇ ਦੁਆਲੇ ਹੋ ਜਾਣਾ ਵਾ। ਇੱਦਾਂ ਕਰਦਾ ਵਾਂ, ਪਾਪਾ ਨੂੰ ਦੱਸਦਾ ਵਾਂ ਕਿ ਮੰਮੀ ਦਾਦੀ ਦੇ ਦੁਆਲੇ ਹੋਈ ਜੇ, ਜੇ ਤੁਹਾਡੇ ਕੋਲ ਰੋਕਿਆ ਜਾ ਸਕਦਾ ਨਾ ਤਾਂ ਰੋਕ ਦਿਓ।
ਕਿੰਨੀ ਖੱਪ ਪਈ ਆ, ਪਾਪਾ ਕੋਈ ਜਾਣਾ।
ਨਾ ਕੀ ਆਂਦੇ ਹੁੰਦੇ ਸਿਆਣੇ ਵੀ ਸੰਗੋਂ ਲੱਥਾ ਤੇ ਕੀ ਲੱਡੂ ਤੇ ਕੀ ਮਿੱਠਾ।
ਹੂੰ ਲੈ
ਹੈ ਅੱਜ ਕਹਿਣਾ ਵਾ ਦੇ ਦੂਗੀ, ਜਦੋਂ ਪੈਸੇ ਹਜਮ ਹੋ ਗਏ ਉਦੋਂ ਕਿਤੇ ਦੇਣੇ ਫਿਰ?
ਦੇਣੇ ਹੀ ਪੈਂਦੇ ਧੀਏ, ਜਿਹੜਾ ਆਧਾਰ ਭੈਣ ਭਰਾ ਕੋਲ ਲਈਏ ਨਾ, ਉਹ ਆਧਾਰ ਮੋੜਨਾ ਹੀ ਪੈਂਦਾ ਹੁੰਦਾ ਵਾ। ਇਹ ਨੀ ਗੱਲ ਹੈਗੀ ਵੀ ਉਹ ਉਹਨੇ ਖੜਨੇ ਤਾਂ ਉਹਨੇ ਆਧਾਰੇ ਹੀ ਆ ਨਾ। ਤੁਹਾਡੇ ਕੋਲ ਓਦਾਂ ਤੇ ਨੀ ਮੰਗਿਆ ਵੀ ਮੇਰੀ ਤੁਸੀਂ ਓਦਾਂ ਮੈਨੂੰ ਦੇ ਦਿਓ ਵਰਤਣ ਜੋਗੇ।
ਆ ਮੈਨੂੰ ਪਤਾ ਉਹਦੀਆਂ ਕਰਤੂਤਾਂ ਦਾ, ਅੱਗੇ ਵੀ ਲੈ ਲੈਣੀਆਂ ਚੀਜ਼ਾਂ ਗਈਆਂ, ਕਿਦਣ ਵਾਪਸ ਕਰਕੇ ਗਈ ਸਾਡੀਆਂ। ਜਿਹੜੀ ਚੀਜ਼ ਚੰਗੀ ਲੱਗਦੀ ਚੁੱਕ ਕੇ ਗਾਂਹ ਹੁੰਦੀ ਆ।
ਉਹ ਚੀਜ਼ਾਂ ਦੀ ਗੱਲ ਹੋਰ ਹੁੰਦੀ ਆ ਧੀਏ, ਉਹ ਗੱਲ ਨੀ ਕਰੀਦੀ ਹੁੰਦੀ। ਚੀਜ਼ਾਂ ਦਾ ਮਾਂ ਪਿਓ ਦੇ ਘਰ ਹੀ ਮਾਣ ਤਾਣ ਹੁੰਦਾ ਵਾ, ਹੋਰ ਲੋਕਾਂ ਦੇ ਘਰੋਂ ਚਾਚਿਆਂ ਤਾਇਆਂ ਦੇ ਤਾਂ ਨੀ ਚੁੱਕਦੀ, ਆਪਣੇ ਮਾਂ ਪਿਓ ਦੇ ਘਰੋਂ ਹੀ ਆ ਨਾ। ਮਾਣ ਤਾਣ ਨਾਲ ਚੀਜ਼ ਮੰਗਣੀ ਤੇ ਮਾਣ ਤਾਣ ਨਾਲ ਖੜਨੀ।
ਹੂੰ, ਮਾਂ ਪਿਓ ਦੇ ਘਰੋਂ ਚੁੱਕਦੀ ਏ। ਨਹੀਂ ਤੁਹਾਡੇ ਪੋਤੇ ਐ ਨੀ ਤੁਹਾਡੇ ਕੁਛ ਲੱਗਦੇ, ਇਹਨਾਂ ਬਾਰੇ ਨੀ ਕੁਛ ਸੋਚਣਾ।
ਲੱਗਦੇ ਆ, ਲੱਗਦੇ ਆ ਮੇਰੇ, ਲੱਗਦੇ ਕਿਉਂ ਨੀ? ਇਹਨਾਂ ਬਾਰੇ ਵੀ ਸੋਚਣਾ ਵਾ, ਸੋਚਣਾ ਕਿਉਂ ਨੀ?
ਧੀ ਦਾ ਘਰ ਹੀ ਭਰੀ ਜਾਣਾ, ਧੀ ਦਾ ਘਰ ਹੀ ਭਰੀ ਜਾਣਾ ਦਵਾ ਦਵ।
ਧੀ ਨੂੰ ਕੀ ਦੇਤਾ ਵਾ ਮੈਂ?
ਹੈ
ਤੂੰ ਤੇ ਐਵੇਂ ਜਾਣ ਕੇ ਪੁੱਠੀਆਂ ਗੱਲਾਂ ਕਰਨੀ। ਕੀ ਦਿੱਤਾ ਧੀ ਨੂੰ ਮੈਂ ਵਾਧੂ?
ਨਹੀਂ ਆ ਘਰ ਵਾ ਵੀ ਸਿਰ ਤੇ ਚਕਾ ਕੇ ਤੇ ਘੱਲ ਦੇ ਧੀ ਦੇ, ਲੈ ਜੇ ਆਪਣੇ ਘਰੇ ਵੀ, ਇਹੋ ਰਹਿ ਗਿਆ ਹੁਣ।
ਲੈ ਦੱਸ ਹੈ, ਤੂੰ ਤੇ ਤੂੰ ਪਾਉਂਦੀ ਆ ਲੜਾਈ ਜਾਣ ਬੁੱਝ ਕੇ, ਤੂੰ ਤੇ ਸਿਰਫ ਗੱਲ ਬਣਾਉਂਦੀ ਆ ਵੀ ਮੈਂ ਲੜਾਂ ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਲੜਾਈ ਕਰਾਂ।
ਅੱਛਾ ਮੈਂ ਲੜਾਈਆਂ ਕਰਨੀ ਆ, ਤੁਸੀਂ ਮਾਵਾਂ ਧੀਆਂ ਬਹੁਤ ਚੰਗੀਆਂ ਜੇ, ਤੁਹਾਡੇ ਤੇ ਮੂੰਹਾਂ 'ਚ ਜ਼ਬਾਨਾਂ ਹੈ ਨਹੀਂ ਦੋਵਾਂ ਦੇ।
ਆਹ
ਮੇਰੇ ਨਾਲ ਘੋਲਣ ਵਾਸਤੇ ਤੇ ਮਾਤਾ ਤੂੰ ਵੀ ਬੜੀ ਤਗੜੀ ਆ, ਓਦਾਂ ਬਿਮਾਰ ਵਾਂ।
ਅਸੀਂ ਤੇ ਅਸੀਂ ਤੈਨੂੰ ਕਿਦਣ ਚੰਗੀ ਮਾੜੀ ਆਖੀ ਆ? ਤੂੰ ਜਦੋਂ ਗੱਲਾਂ ਕਰਨੀਆਂ ਫਿਰ ਉਹਦਾ ਜਵਾਬ ਤੇ ਦੇਣਾ ਹੀ ਪੈਂਦਾ ਵਾ। ਹੈਂ, ਮੈਂ ਤਾਂ ਕਦੀ ਤੈਨੂੰ ਕਿਹਾ ਹੀ ਨਹੀਂ ਕੁਛ ਵੀ ਚੰਗੀ ਮਾੜੀ, ਜੋ ਮਰਜ਼ੀ ਕਰ ਨਾ ਕਰ।
ਜਵਾਬ ਦੇਣਾ ਪੈਂਦਾ ਵਾ। ਆਹੋ ਮੈਨੂੰ ਕੀ ਕਹਿਣਾ ਵਾ, ਜਦੋਂ ਅੰਦਰੇ ਅੰਦਰ ਜੜਾਂ ਵੱਢੀ ਜਾਣੀਆਂ, ਉਹਦੇ ਕੰਨ ਭਰੀ ਜਾਣੇ, ਉਹਦੇ ਕੋਲ ਛਿੱਤਰ ਪਵਾ ਤੇ ਮੈਨੂੰ ਹੋਰ ਤੁਸੀਂ ਇਹ ਤੋਂ ਵੱਧ ਕੀ ਕਰਨਾ ਵਾ? ਮੈਨੂੰ ਸਾਰਾ ਹੀ ਪਤਾ ਵਾ।
ਤੂੰ ਫਿਰ ਤੂੰ ਆਪਣੀ ਜ਼ੁਬਾਨ ਨਾਲ ਖਾਦੇ ਹੋਣਗੇ, ਮੈਂ ਤੇ ਉਹਨੂੰ ਕੁਛ ਨਹੀਂ ਆਖਿਆ ਵਿਚਾਰੇ ਨੂੰ। ਉਹ ਤੂੰ ਉਹਦੇ ਗਾੜੀ ਬੋਲੀ ਹੋਏਗੀ ਚੰਗਾ ਮਾੜਾ ਤੇ ਫਿਰ ਉਹਨੇ ਕਿਹਾ ਹੋਊ ਤੈਨੂੰ ਵੀ ਕੁਛ।
ਆਹੋ ਮੈਨੂੰ ਸਾਰਾ ਹੀ ਪਤਾ ਵਾ।
ਆਹੋ,
ਚੰਗਾ ਬਹੁਤੇ ਕਹਿੰਦਾ ਪੋਚੇ ਪਾਉਣ ਦੀ ਲੋੜ ਨੀਗੀ, ਆਉਂਦੀ ਆ ਨਾ ਹੁਣ, ਦੋ ਉਹਨੂੰ ਲੱਖ ਰੁਪਈਆ ਤੇ ਜਾਓ ਛੱਡ ਕੇ ਆਓ ਉਹਨੂੰ, ਠੰਡ ਪੈ ਜਾਏ ਉਹਦੇ ਕਲੇਜੇ ਵਿੱਚ ਵੀ।
ਉਹ ਤੇ ਹੁਣ ਦੇਣਾ ਹੀ ਆ ਉਹਨੂੰ, ਜਿਹੜੀ ਹੁਣ ਲੈਣ ਆਈ ਵਿਚਾਰੀ, ਉਹ ਤੇ ਦੇਣਾ ਹੀ ਆ, ਆਪੇ ਛੱਡ ਆਉਂਦਾ ਦੇ ਕੇ। ਤੂੰ ਤੇ ਹਟਣਾ ਹੀ ਨੀ ਇਹਨਾਂ ਗੱਲਾਂ ਤੋਂ, ਤੂੰ ਤੇ ਲੜਾਈ ਪਾਈ ਰੱਖਣੀ ਪਾਈ ਰੱਖਣੀ। ਕੁੜੀ ਤੇ ਬੂਹਾ ਜੇ ਬਾਹਰੋਂ ਲੰਘਦੀ ਆ ਗੇਟ ਤੇ ਉਸੇ ਵੇਲੇ ਤੇ ਮੱਥੇ ਤੇ ਤੀੜੀਆਂ ਪੈ ਜਾਂਦੀਆਂ, ਆ ਗਈ ਹੁਣ ਮੈਨੂੰ ਰੋਟੀ ਖਵਾਲਣੀ ਪੈਣੀ, ਮੈਨੂੰ ਫਲਾਣਾ ਕੰਮ ਕਰਨਾ ਪੈਣਾ। ਸੜੀ ਬਲੀ ਉਹਨੂੰ ਰੋਟੀ ਖਵਾਲਦੀ ਆ, ਸੜੀ ਬਲੀ ਨਾ ਉਹਦੇ ਨਾਲ ਚੱਜ ਨਾਲ ਬੋਲਦੀ ਆ, ਨਾ ਕੋਈ ਗੱਲ ਕਰਦੀ ਆ। ਕੀ ਕਰੀਏ ਹੁਣ ਅਸੀਂ?
ਪਾਪਾ ਹੱਥ ਬਾਹਰ ਧੋਲੇ, ਮੇਰੀ ਪਹਿਲਾਂ ਗੱਲ ਸੁਣੋ।
ਹਾਂ ਦੱਸ ਪੁੱਤ ਕੀ ਗੱਲ ਵਾ?
ਗੱਲ ਮੈਂ ਇਹ ਕਰਨੀ ਸੀ ਕਿ ਘਰ ਬਹੁਤ ਕਪੱਤ ਪਿਆ ਜੀ।
ਹਾਂ ਹੁਣ ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਮੈਂ ਤੇ ਆਪਣੇ ਅੰਦਰ ਜਾਣ ਡਿਆ ਸੀ ਤੇ ਮੰਮੀ ਦਾਦੀ ਨਾਲ ਬਹੁਤ ਬੋਲਣ ਡਈ ਸੀ।
ਹੈਂ ਆਹੋ
ਮੰਮੀ ਨੂੰ ਤੇ ਇੰਨਾ ਨੀ ਪਤਾ ਵੀ ਵੱਡਿਆਂ ਨਾਲ ਗੱਲ ਕਿੱਦਾਂ ਕਰਨੀ ਆ, ਦਿਵਾਲੇ ਹੋਏ ਸੀ ਦਾਦੀ ਦੇ।
ਯਾਰ ਇਹਦਾ ਤਾਂ ਮੈਂ ਪੁੱਤ ਕੀ ਕਰਾਂ, ਮੈਂ ਤਾਂ ਨਾ ਸਮਝਾ ਸਮਝਾ ਕੇ ਮੇਰਾ ਦਿਮਾਗ ਖਰੇ ਖਰਾਬ ਹੋ ਜਾਣਾ ਵਾ। ਤੂੰ ਹੁਣ ਦੱਸ ਪੁੱਤ, ਰੋਜ਼ ਲੜਦੇ ਚੰਗੇ ਲੱਗੀਦਾ ਵਾ? ਕੁੜੀ ਘਰ ਆਈ ਆ, ਹੈ ਕੀ ਦੱਸੂ ਜਾ ਕੇ ਉੱਥੇ ਵੀ ਆਹ ਤਮਾਸ਼ਾ ਲੱਗਦਾ ਵਾ, ਹੈ?
ਓਏ ਪਾਪਾ, ਮੰਮੀ ਨੇ ਨੀ ਸੁਧਰਨਾ, ਜਿਹੜੀ ਮੇਨ ਗੱਲ ਆ।
ਹੂੰ
ਉਹਨਾਂ ਦਾ ਆਹੀ ਹਾਲ ਰਹਿਣਾ ਵਾ। ਮੈਂ ਵੀ ਤੇ ਰਸੈਸ ਨੇ ਬੜੀ ਵਾਰ ਸਮਝਾ ਕੇ ਵੇਖ ਲਿਆ।
ਜੇ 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 ਪੁੱਤ ਜੇ ਉਹਨੇ ਵਿਚਾਰੇ ਨੇ ਪੈਸੇ ਥੋੜੇ ਬਹੁਤੇ ਮੰਗ ਹੀ ਲਏ ਆ, ਮੈਂ ਲਿਆ ਕੇ ਰੱਖੇ ਆ। ਉਹ ਕਹਿੰਦੀ ਹਾਂ ਹਾਂ ਦੇਣੇ ਤੇ ਦੇਣੇ ਕਿਉਂ ਮੈਨੂੰ?
ਮੈਂ ਨਹੀਂ ਦੇਣ ਦੇਣੇ। ਦੱਸ ਯਾਰ, ਇਹਦਾ ਕਿ ਉਹਨੇ ਚੁੱਕਿਆ ਵਾ ਹੈ?
ਤੁਸੀਂ ਪਾਪਾ ਆਪ ਸਿਆਣੇ ਜੀ, ਭੂਆ ਨੇ ਅੱਗੇ ਸਾਡੇ ਕੋਲ ਕਦੀ ਕੱਖ ਮੰਗਿਆ ਵਾ? ਜੇ ਉਹਨਾਂ ਨੂੰ ਲੋੜ ਆ ਤੇ ਤੁਹਾਨੂੰ ਲੋੜ ਪੂਰੀ ਕਰਨੀ ਪੈਣੀ ਆ।
ਉਹ ਹਾਂ
ਗਾਂਹ ਨੂੰ ਜੇ ਸਾਨੂੰ ਪੈ ਗਈ ਤੇ ਆਪਾਂ ਜੇ ਪੈਸੇ ਮੰਗੇ ਤਾਂ ਉਹ ਵੀ ਦੇ ਹੀ ਦੇਣਗੇ।
ਉਹ ਤਾਂ ਤੂੰ ਵੀ ਸਿਆਣਾ ਵਾ, ਉਹਨਾਂ ਨੂੰ ਉਹਨਾਂ ਕੋਲ ਕਿਹੜੀ ਚੀਜ਼ ਦਾ ਘਾਟਾ ਵਾ ਕੋਈ ਹੈ? ਹੈ ਤੇ ਕੀ ਪਤਾ ਕਿ ਉਤਰਾ ਨਹੀਂ ਟੋਇਆ ਟੋਇਆ ਸਾਨੂੰ ਵੀ ਕੀ ਕਹਿੰਦੇ ਆ।
ਓਏ ਉਹੀ ਤੇ ਗੱਲ ਆ ਪਾਪਾ, ਇਹ ਗੱਲ ਤੁਸੀਂ ਸਮਝਦੇ ਜੇ ਨਾ, ਮੰਮੀ ਨਹੀਂ ਨਾ ਸਮਝਦੇ ਇਹ ਗੱਲ। ਉਹਨਾਂ ਨੂੰ ਤੇ ਇਹ ਆ ਕਿ ਉਹਨੇ ਇੱਥੋਂ ਪੈਸੇ ਲੈ ਕੇ ਚੱਲ ਜਾਣਾ ਵਾ ਤੇ ਮੁੜ ਕੇ ਵਾਪਸੀ ਨਹੀਂ ਕਰਨੀ।
ਯਾਰ ਇਹੋ ਤੇ ਗੱਲ ਵਾ, ਮੈਂ ਤੇ ਵੇਖ ਲਾ ਭੂਆ ਤੇਰੇ ਨੂੰ ਇੰਨੀ ਵੀ ਗੱਲ ਕਹੀ, ਮੈਂ ਕਿਹਾ ਵੀ ਜਿਹੜੇ ਹੱਥੀਂ ਖਾਂਦੇ ਆ ਨਾ ਉਹ ਹੱਥੀਂ ਫੜਾ ਜੀ। ਮੈਂ ਕਿਹਾ ਅਸੀਂ ਆਪਣੇ ਮੁੰਡੇ ਦੀ ਮੁੰਡੀ ਬਾਹਰ ਦੀ ਗੱਲ ਛੱਤ ਦੀ, ਠੀਕ ਨੀ?
ਹੂੰ ਹੂੰ
ਤੇ ਮੈਂ ਕਿਹਾ ਜਦੋਂ ਕਿਤੇ ਲੋੜ ਪਈ ਤੇ ਮੁੜ ਕੇ ਮੈਂ ਵੀ ਅਸੀਂ ਹੁਣ ਜਿਹੋ ਹੀ ਆ ਜਿੱਦਾਂ ਤੈਨੂੰ ਦਿੱਤੇ ਆ ਉਹ ਮੰਗਣੇ ਆ ਜਾਂ ਕਿਸੇ ਫਿਰ ਮੈਂ ਹੁਣ ਕਿਸੇ ਭੈਣ ਭਰਾ ਕੋ, ਠੀਕ ਨੀ?
ਹੂੰ ਹੂੰ
ਇਹੋ ਜਿਹੀਆਂ ਗੱਲਾਂ ਬਾਤਾਂ ਵਾ। ਤੇ ਜੇ ਅੱਜ ਕਿਸੇ ਦੀ ਮਦਦ ਕਰਾਂਗੇ ਤੇ ਕੱਲ ਕਿਸੇ ਕੋਲ ਲੈਣ ਵਾਲੇ ਬਣਾਂਗੇ।
ਓਏ ਪਾਪਾ ਮੇਰੀ ਇੱਕ ਮਿੰਟ ਗੱਲ ਸੁਣੋ, ਮੰਮੀ ਨੇ ਜੀ ਦੱਸ ਸੁਧਰਨਾ, ਠੀਕ ਆ ਨਾ? ਉਹਨਾਂ ਤੁਸੀਂ ਆਪੇ ਇੱਕ ਵਾਰੀ ਗੱਲ ਖਤਮ ਕਰ ਲਓ ਕਿ ਤੂੰ ਘਰੋਂ ਲੜਾਈ ਮੁਕਾਉਣੀ ਆ ਕਿ ਨਹੀਂ।
ਓ ਯਾਰ ਮੇਰੀ ਸੁਣ ਲਾ ਗੱਲ, ਜਦੋਂ ਗੱਲਾਂ ਨਹੀਂ ਨਾ ਚੰਗੀਆਂ ਕਰਦੀ ਮੇਰਾ ਜੀ ਕਰਦਾ ਪਤਾ ਸਿਰ ਪਾੜਦਾ। ਮੈਂ ਸਿਰਫ ਤੁਸੀਂ ਹੁਣ ਪੁੱਤ ਵੀ ਦੋਵੇਂ ਜਣੇ ਵਿਆਹੁਣ ਵਾਲੇ ਹੋਏ ਜੇ, ਠੀਕ ਨੀ? ਮੈਂ ਹੁਣ ਇਹੋ ਜਿਹੇ ਕੰਮ ਕਰਦਾ ਚੰਗਾ ਲੱਗਣਾ ਵਾ?
ਉਹ ਚਲੋ ਇਦਾਂ ਦਾ ਕੰਮ ਕਾਹਲੇ ਕਰਨਾ ਵਾ।
ਹੈ ਪਹਿਲੋਂ ਚੰਗੀ ਭਲੀ ਹੁੰਦੀ ਸੀ, ਆ ਹੁਣ ਹੀ ਇਹਨੂੰ ਪਤਾ ਨੀ ਕੀ ਹੋ ਗਿਆ ਵਾ।
ਉਹ ਪਾਪਾ ਜਦੋਂ ਆਉਂਦਾ ਨਾ ਨਾਨਕੇ ਫੋਨ ਜਾਂ ਮਾਸੀ ਦਾ ਫੋਨ ਆਉਂਦਾ, ਮੁੜ ਕੇ ਆਹ ਸਟੈਪ ਹੁੰਦੇ ਇਦਾਂ ਦੇ।
ਆਹੋ ਪਰ ਇਹੋ ਚੁੱਕਣਾ ਚੱਕਣਾ ਦੇਈ ਜਾਣ ਦੇ ਹੈ।
ਕੰਮ ਉਧਰੋਂ ਚੁੱਕਣਾ ਆਉਂਦੀ ਆ, ਹੋਰ ਘਰ ਤੇ ਕੋਈ ਦੇਣ ਵਾਲਾ ਹੈ ਨੀ ਚੁੱਕਣਾ।
ਵਾਕਿਆ ਗੱਲ ਤੇਰੀ ਸਹੀ ਹੈ ਯਾਰ, ਆ ਜਾ ਕੇ ਤੇ ਅਸੀਂ ਚਾਰ ਹੈਗੇ ਤੇ ਟੁੱਟ ਤੇ ਪਰ ਵੇਖ ਲੈ ਕਿਸੇ ਦੀ ਮੰਨਦੀ ਨਹੀਂ ਤੇ ਬੰਦਾ ਕਰੇਗੀ
ਆ ਜਦੋਂ ਦੀ ਦਾਦੀ ਮੰਜੇ ਤੇ ਪੈ ਗਈ ਆ ਨਾ, ਉਹ ਤੋਂ ਬਾਅਦ ਨਾ ਮੰਮੀ ਸਾਡੀ ਨੇ ਉਹਦੇ ਦੁਬਾਰਾ ਹਟੀ ਨਹੀਂ ਉਹਦੇ।
ਯਾਰ। ਦਾਦੀ ਵੀ ਹੁਣ ਨਾ ਅੱਗੇ ਨੂੰ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਠੀਕ ਹੋ ਗਈ ਆ, ਦਸ ਪਰਸੈਂਟ ਰਹਿ ਗਈ। ਉਹਨੇ ਮਾੜਾ ਮੋਟਾ ਟਿੱਚ ਹੋ ਗਈ ਨਾ ਜਿੱਦਣੀ, ਉਹਨੇ ਐ ਵਧੀਆ ਸਾਰੇ ਕੰਮ ਕਰਨ ਲੱਗ ਪੈਣਾ ਵਾ। ਹੈ ਇਹਨੂੰ ਹੁਣ ਇਹ ਆ ਵੀ ਸਾਰੇ ਕੰਮ ਦਾ ਬੋਝ ਵੀ ਮੇਰੇ ਸਿਰ ਤੇ ਹੀ ਆ, ਪਰ ਇਹਨੂੰ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ, ਬਜ਼ੁਰਗ ਬਜ਼ੁਰਗ ਹੀ ਹੁੰਦੇ ਆ। ਹੈ
ਉਹ ਚਲੋ ਪਾਪਾ ਕੋਈ ਗੱਲ ਨਹੀਂ, ਪਰ ਮੈਂ ਤੁਹਾਨੂੰ ਦੱਸਣ ਆਇਆ ਜੀ, ਆਪੇ ਕਰੀ ਜਾ ਕੇ ਨਾ ਤੇ ਮੰਮੀ ਨੂੰ ਸਮਝਾ ਦਿਓ, ਠੀਕ ਆ ਨਾ? ਰੋਜ਼ ਰੋਜ਼ ਦਾ ਕਪਾਤਾ ਘਰੋਂ ਮੁਕਾ ਦਿਓ।
ਚੱਲ ਵੇਨਾ ਭਰਾਵਾ, ਤੇਰੀ ਮੰਨ ਲੈਣਾ ਵਾ, ਵੇਖੋ ਜੇ ਉਹਦੇ ਦਿਮਾਗ 'ਚ ਬਹਿ ਜੂ ਤੇ ਠੀਕ ਆ, ਨਹੀਂ ਤੇ ਫਿਰ
ਆ ਕਰ ਲਿਓ ਗੱਲ, ਮੈਂ ਬੰਬੀ ਹਾਂ ਮੈਂ ਬੰਬੀ ਦਾ ਫੇਰਾ ਮਾਰ ਕੇ ਆਉਣਾ।
ਜਾ ਮਾਰਿਆ ਮਾਰਿਆ ਚੰਗਾ ਮਨਾ।
ਇਹਦੇ ਨਾਲ ਤੇ ਮਾਈ ਦਾ ਨਾ ਗੱਲ ਕਰਨੀ ਬੇਕਾਰ ਵਾ। ਜਿੰਨੀਆਂ ਮਰਜ਼ੀ ਗੱਲਾਂ ਦੱਸ ਦੋ, ਪੋਚੇ ਆਪਣੀ ਧੀ ਤੇ ਪਾਉਂਦੀ ਰਹਿੰਦੀ ਆ। ਮੇਰੀ ਧੀ ਬੜੀ ਚੰਗੀ ਆ, ਬਸ ਨੌ ਨੀ ਚੰਗੀ। ਕੋਈ ਗੱਲ ਨਹੀਂ ਮਾਤਾ, ਤੈਨੂੰ ਤੇ ਮੈਂ ਮੱਤ ਦਊਂਗੀ ਚੱਜ ਦਾ ਹੀ।
ਇੱਧਰ ਆ ਜਰਾ, ਗੱਲ ਸੁਣ ਮੇਰੀ, ਮੇਰੀ ਗੱਲ ਸੁਣ।
ਕੀ ਗੱਲ ਵਾ ਹੁਣ ਤੁਸੀਂ ਕੱਲ ਦੁਆਲੇ ਹੋ ਗਏ ਮੇਰੇ?
ਤੂੰ ਜ਼ਬਾਨ ਅੰਦਰ ਪਾਉਣੀ ਹੈ ਕਿ ਨਹੀਂ ਪਾਉਣੀ? ਜਦੋਂ ਨਿਕਲਦੀ ਜਿਹੜੇ ਬੂਹੇ ਥੱਲੇ ਪਿੜ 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 ਜਨ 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 ਕਰੀ ਜਾਂਦੀ ਹੈ ਤੂੰ। ਇੱਧਰ ਆ, ਇੱਧਰ ਆ, ਤੈਨੂੰ ਮੈਂ ਇੱਧਰ ਆ ਜਰਾ।
ਹੱਦ ਹੋ ਗਈ ਤੁਹਾਡੇ ਵਾਲੀ। ਉਹ ਮੇਰੀ ਗੱਲ ਤੇ ਸੁਣੋ ਗੱਲ।
ਮੈਂ ਮੈਂ ਆਂਦਾ ਸੀ ਵੀ ਨਿਆਣਿਆਂ ਕੋਈ ਕੀ ਤਮਾਸ਼ਾ ਲਾਉਣਾ, ਤੂੰ ਹਟਣਾ ਕਿ ਨਹੀਂ ਹਟਣਾ? ਤੈਨੂੰ ਦੱਸਾਂ ਗੱਲ
ਨਹੀਂ, ਬਾਹਰ ਲੋਕੀ ਕੀ ਆਖਣਗੇ? ਹੈ ਕੋਈ ਆਵਾਜ਼ ਸੁਣੂਗਾ ਤੇ ਕੀ ਆਖੂਗਾ?
ਤੇ ਕੀ ਆਖਣਗੇ ਫਿਰ? ਹੈ ਇਹੋ ਹੀ ਆ, ਇਹੋ ਮਨਜਿੰਦਰ ਸ਼ਦਾਈ ਹੋ ਗਿਆ ਵਾ, ਘਰਦਿਆਂ ਲੜਦਾ ਵਾ।
ਚੰਗੇ ਲੱਗਦੇ ਜੇ ਮੇਰੇ ਦੁਆਲੇ ਹੋਏ?
ਹੈ ਕੀ ਮੈਂ ਲੋਕਾਂ ਨੂੰ ਦੱਸਾਂ?
ਮੈਨੂੰ ਨਹੀਂ ਪਤਾ ਤੇ ਕੀ ਲੋਕਾਂ ਦੱਸਣਾ ਵਾ, ਪਰ ਆਹ ਜੋੜੇ ਹੱਥ, ਮੇਰਾ ਜਲੂਸ ਨਾ ਕੱਢੋ, ਠੀਕ ਆ ਨਾ? ਤੁਹਾਡੀ
ਤੂੰ ਤਾਂ ਮੇਰਾ ਨਹੀਂ ਫੱਕਾ ਰਹਿਣ ਦਿੱਤਾ ਨਾ ਮੇਰੀ ਮਾਂ ਦਾ ਹੈ।
ਤੁਹਾਡੀ ਮਾਂ ਤੇ ਭੈਣ ਅੱਗੇ ਬੜੀਆਂ ਬੋਲਦੀਆਂ ਵਾ, ਉਹਨਾਂ ਤੇ ਅੱਗੇ ਮੇਰਾ ਫੱਕਾ ਨਹੀਂ ਛੱਡਿਆ। ਉਹ ਅੱਗੇ ਚਲ ਜਾਂਦੀ, ਸੁੱਤੇ ਨਿਕਲ ਜਾਂਦੀ ਗੁਆਂਢੀਆਂ ਦੇ ਘਰ ਤੂਰ ਲੂਰ ਲੂਰ ਫਿਰਨ ਤੇ ਦੱਸਣ ਚਲ ਜਾਂਦੀ ਆ ਵੀ ਅੱਜ ਮੇਰੀ ਭਰਜਾਈ ਨੀ ਗੀ ਚੰਗੀ, ਅੱਜ ਉਹਨੇ ਆਹ ਕੀਤਾ, ਅੱਜ ਉਹਨੇ ਆਹ ਕੀਤਾ। ਗੁਆਂਢੀਆਂ ਜੁੱਤੀਆਂ ਪਾਉਣੀਆਂ ਨੇ ਮੇਰੇ ਸਿਰ ਦੇ ਵਿੱਚ।
ਉਹ ਜਾਂਦੀ ਤਾਂ ਵਾ ਜੇ ਤੂੰ ਉਹਨਾਂ ਚੰਗੀ ਰਹੇ ਤੇ ਤੂੰ ਤਾਂ ਉਹਦੇ ਨਾਲ ਬੋਲਦੀ ਨਹੀਂ ਹੈ। ਉਹ ਚਾਚੇ ਤਾਇਆਂ ਦੇ ਹਟ ਜੇ ਫਿਰ
ਨਾ ਜਾਵੇ ਚਾਚੇ ਤਾਇਆਂ ਦੇ ਸਿੱਧੀ ਫਿਰ ਉੱਥੇ ਜਾਇਆ ਕਰੇ ਤੇ ਲੱਖ ਲੱਖ ਰੁਪਈਆ ਫਿਰ ਚਾਚੇ ਤਾਇਆਂ ਕੋਲ ਲੈ ਕੇ ਜਾਵੇ, ਸਾਡੇ ਕੋਲ ਮੰਗਦੀ ਆ?
ਲੱਖ ਲੈ ਕੇ ਜਾਵੇ ਇੱਥੇ। ਤੈਨੂੰ ਮੈਂ ਦੱਸਿਆ ਬਕਵਾਸ ਆਪਣੀ ਬੰਦ ਕਰ ਲੈ, ਮੇਰੇ ਤੋਂ ਬੁਰਾ ਕੋਈ ਨਹੀਂ ਤੈਨੂੰ ਦੱਸਾਂਗਾ, ਤੂੰ ਵੱਧ ਹੀ ਜਾਂਦੀ ਪਰੋਂ ਪਰ। ਅਰੇ ਮੁੰਡਾ ਮੈਨੂੰ ਇੱਥੇ ਸਮਝਾ ਗਿਆ ਵੀ ਪਾਪਾ ਆਹ ਗੱਲ ਏਦਾਂ ਇਸ ਤਰ੍ਹਾਂ ਹੈ, ਉਹਦੇ ਕਹਿਣ ਤੇ ਤੇਰੇ ਮੈਂ ਲਾਗੇ ਆਇਆ ਵਾਂ ਤਾਂ ਤੂੰ ਜਾਂਦੇ ਨੂੰ ਫੇਰ ਨਹੀਂ ਮਾਤਾ ਦੇ ਦੁਆਲੇ ਹੋਈ ਹੈ ਤੂੰ।
ਕਾਹਦੀ ਬਕਵਾਸ ਕਰਦੀ ਆ? ਮੁੰਡਿਆਂ ਦਾ ਤਾਂ ਸਾਰਾ ਬੇੜਾ ਗਰਕ ਹੋਇਆ ਵਾ, ਦਾਦੀ ਦੇ ਮਗਰ ਮਗਰ ਪੂਛ ਫੇਰਦੇ ਫਿਰਦੇ ਆ। ਉਹਨਾਂ ਨੂੰ ਇਹ ਨੀ ਪਤਾ ਲੱਗਦਾ ਵੀ ਸਾਡੀ ਮਾਂ ਵੀ ਆ, ਇਹ ਵੀ ਕੋਈ ਗੱਲ ਕਰਦੀ, ਇਹਦੀ ਵੀ ਸੁਣ ਲਈਏ।
ਨਹੀਂ ਤੈਨੂੰ ਤੰਗੀ ਕਾਹਦੀ ਆ, ਉਹਨੂੰ ਉੱਠ ਹੀ ਪੈਣਾ ਵਾ ਹੈ। ਉਹਦੀ ਧੀ ਨਾ ਵੀ ਮਾੜੀ, ਸਾਰੇ ਆਂਢ ਗੁਆਂਢ ਤੂੰ ਤਾਂ ਬੇੜਾ ਗਰਕ ਕਰ ਛੜਿਆ ਘਰ ਦਾ ਫੜ ਕੇ।
ਔਰ ਮੈਂ ਕੋਈ ਬੇੜਾ ਗਰਕ ਨਹੀਂ ਕੀਤਾ, ਲੱਗੀ ਆ ਨਾ ਸਮਝ? ਸਾਰਾ ਕਸੂਰ ਤੁਹਾਡੀ ਮਾਂ ਦਾ ਵਾ ਜਿਹੜੀ ਉਹਨੂੰ ਸੱਦਦੀ ਆ ਫੋਨ ਕਰ ਕਰਕੇ।
ਚੁੱਪ ਕਰ ਜਾ, ਮੇਰੇ ਤੋਂ ਬੁਰਾ ਕੋਈ ਤੈਨੂੰ ਮੈਂ ਦੱਸਾਂ ਗੱਲ ਕਰਦੀ ਕੀ ਫਿਰਦੀ ਐ। ਸਾਰੇ ਸਿਆਪੇ ਦੀ ਜੜ ਤੂੰ ਆ ਘਰ ਜਿੱਤਨ ਮੈਂ ਦੱਸਾਂ ਗੱਲ। ਪਹਿਲਾਂ ਤੇਰਾ ਦਿਮਾਗ ਸਹੀ ਹੁੰਦਾ ਸੀ ਜਿਹੜਾ ਮਾਤਾ ਸਹੀ ਸੀ, ਉਹ ਮਾਤਾ ਕਾਹਦੀ ਪੈ ਗਈ, ਤੂੰ ਤਾਂ ਫੜ ਕੇ ਸਾਰਾ ਬੇੜਾ ਗਰਕ ਕਰਤਾ ਘਰ ਦਾ।
ਨਹੀਂ ਉਦੋਂ ਦੇ ਗਿੱਜੇ ਗਿੱਜੇ ਨਾ ਤੁਸੀਂ ਅੱਜ ਫੇਰ ਮੇਰੇ ਹੱਥੀਂ ਪੈਣ ਡੇ ਜੇ। ਮੈਂ ਤੁਹਾਨੂੰ ਦੱਸਤੀ ਗੱਲ, ਜੇ ਹੁਣ ਮੈਨੂੰ ਹੱਥ ਲਾਇਆ ਨਾ ਮੇਰੇ ਤੋਂ ਬੁਰਾ ਕੋਈ ਨਹੀਂ।
ਤੇਰੇ ਹੱਥੀ ਤੇਰਾ ਤਾਂ ਮੈਂ ਕਹਿੰਦਾ ਤੇਰਾ ਸਿਰ ਬੇਸੇ ਕਰਨਾ ਚਾਹੀਦਾ ਵਾ, ਪਤਾ ਨਹੀਂ ਕਾਹਦਾ ਬਣਿਆ ਓਏ ਹੈ। ਉਹ ਬੰਦਾ ਹੁੰਦਾ ਇੱਕ ਵਾਰੀ ਸਮਝ ਜਾਂਦਾ, ਦੋ ਵਾਰੀ ਸਮਝ ਜਾਂਦਾ ਵਾ, ਤੂੰ ਤਾਂ ਪਰ ਇੰਨੀ ਬੇਸ਼ਰਮ ਹੋ ਗਈ ਵੀ ਲੋੜ ਤੋਂ ਵੱਧ।
ਬਹੁਤੀਆਂ ਨਾ ਗੱਲਾਂ ਨਾ ਕਰੋ ਮੈਨੂੰ, ਮੇਰੇ ਵੀ ਪੇਕੇ ਹੈਗੇ ਆ, ਠੀਕ ਆ?
ਪੇਕੇ ਹੈਗੇ ਤੇਰੇ, ਕੀ ਕਰ ਲੈਣਗੇ ਪੇਕੇ ਤੇਰੇ ਹੈ? ਉਹਨਾਂ ਦੱਸੇ ਵੀ ਮੈਂ ਸਾਰੇ ਟੱਬਰ ਗਾੜੀ ਬੋਲਦੀ ਆ ਹੈ, ਮੈਂ ਕਿਸੇ ਦੀ ਨੀ ਘਰ ਮੰਨਦੀ ਇੱਥੇ।
ਤੇ ਜੇ ਮੈਂ ਚਲ ਜੂੰਗੀ ਇੱਥੋਂ
ਬੜੀ ਸਿਰ ਤੇ ਸੁਆਹ ਪੈਣੀ ਤੇਰੇ, ਫਿਰ ਉਹਨਾਂ ਭਰਾਵਾਂ ਨੇ ਪਾਉਣੀ ਤੇਰੇ।
ਤੇ ਤੁਹਾਡੇ ਸਿਰ 'ਚ ਨਾ ਪਊਗੀ ਜਦੋਂ ਮੈਂ ਚਲ ਗਈ ਇੱਥੋਂ ਕੱਪੜੇ ਲੈਣੇ ਲੈ ਕੇ ਫੇਰ।
ਉਹ ਜਾ ਚੱਲ ਜਾ, ਜਿਹੜਾ ਕੱਲ ਜਾਣਾ ਹੁਣ ਚੱਲ ਜਾ ਤੂੰ।
ਹੁਣ ਚਲ ਜਾ। ਤੁਸੀਂ ਤੇ ਚਾਹੁੰਦੇ ਜੇ ਕਿ ਇਹ ਘਰ ਛੱਡ ਕੇ ਚਲ ਜੇ ਤੇ ਆਪਾਂ ਆਪਣੇ ਮਨ ਆਈਆਂ ਕਰੀਏ, ਭੈਣ ਦਾ ਘਰ ਭਰ ਛੱਡਿਓ ਮਗਰੋਂ, ਮੁੜ ਕੇ ਭੈਣ ਨੇ ਪੁੱਛਣਾ ਨਹੀਂ।
ਨਹੀਂ ਮੇਰੀ ਗੱਲ ਨਹੀਂ ਮੇਰੀ ਗੱਲ ਸੁਣ, ਤੂੰ ਇੱਕ ਵਾਰੀ ਵੀ ਕਿਹਾ ਵਾ ਵੀ ਭੈਣ ਆਈ ਹੈ ਕੋਈ ਸੁੱਖ ਨੰਦ ਵਾ ਜਾਂ ਕੀ ਗੱਲਬਾਤ ਆ, ਜੇ ਪੈਸਿਆਂ ਦੀ ਗੱਲ ਆ ਤੁਸੀਂ ਦੇ ਦਿਓ ਤਾਂ ਆਪੇ ਮੁੜ ਆਉਣਗੇ।
ਨਾ ਇਹਦੀ ਸੁੱਖ ਨਾਲ ਤੇ ਇੱਧਰ ਰਹਿੰਦੀ ਹੈ, ਕੀ ਮੈਂ ਪੁੱਛਾਂ ਇਹਦੇ ਬਾਰੇ? ਕੋਈ ਗੱਲ ਹੋਵੇ, ਬਾਤ ਹੋਵੇ, ਉਹ ਪੁੱਛਾਂ।
ਉਹ ਮੈਂ ਤੇ ਆਖਿਆ ਵੀ ਚੱਲ ਥੋੜੀ ਬਹੁਤੀ ਮਦਦ ਕਰ ਦਿੰਦੇ ਆ, ਗਾੜੀ ਅਸੀਂ ਵੀ ਸੈਰਸ ਨੂੰ ਬਾਹਰ ਘਲਾਉਣਾ ਵਾ ਤੇ ਚੱਲ ਇਹਨਾਂ ਕੁਝ ਹੋਰ ਲੱਖ ਦੇਵਾਂਗੇ ਤੇ ਇੱਕ ਦੋ ਮੰਗਣ ਵਾਲੇ ਬਣਾਂਗੇ। ਇੰਨੇ ਪੈਸੇ ਕਿਹਨੇ ਘਰ ਢੇਰੀਆਂ ਲਾਈਆਂ ਵਾ?
ਓਹੋ, ਚਾਰ ਲੱਖ ਰੁਪਈਆ ਲਿਓ, ਚਾਰ ਲੱਖ। ਬੜੀ ਚੰਗੀ ਆ ਭੈਣ ਤੁਹਾਡੀ, ਤੁਹਾਡਾ ਭਾਈਆ ਵੀ ਬੜਾ ਚੰਗਾ ਵਾ, ਦਰਿਆ ਦੇ ਲਵ ਵਿਚਾਰਾ ਹੈ।
ਉਹ ਮੇਰੀ ਗੱਲ ਸੁਣ ਲਾ, ਆਪ ਚੰਗੇ ਤੇ ਜੱਗ ਚੰਗਾ, ਸਮਝੀ ਗੱਲ ਨੂੰ ਕਿ ਨਹੀਂ?
ਪਤਾ ਮੈਨੂੰ।
ਤੇਰੇ ਵਾਂਗੂ ਮੈਂ ਥਾਂ ਥਾਂ ਜ਼ਬਾਨ ਨਹੀਂ ਲਾਉਂਦਾ। ਅੱਧੇ ਰਿਸ਼ਤੇਦਾਰ ਤਾਂ ਹੁਣ ਉਤਰਾ ਹੀ ਹਟ ਗਏ ਆ ਵੀ ਮਨਜਿੰਦਰ ਦੇ ਘਰ ਤੇ ਉਹ ਲੜਾਈ ਪੈਂਦੀ ਹੈ, ਕੋਈ ਗੱਲ ਕਰਨ ਵਾਲੀ ਨਹੀਂ। ਲਾਗੇ ਛਾਗੇ ਮੇਰਾ ਇੰਨਾ ਟੋਹ ਟੱਪਾ ਸਾਰਾ ਬੇੜਾ ਗਰਕਾ ਕਰਕੇ ਰੱਖਤਾ ਤੂੰ ਤੇਰੇ ਮੱਥਾ ਗੱਲ।
ਤੇ ਜਿਹੜੀ ਹੁਣ ਬਾਹਰ ਆਣ ਕੇ ਜ਼ਬਾਨ ਚਲਾਉਂਦੇ, ਜਿਹੜੀ ਹਰੀ ਗੇਟ ਲੰਮੀ ਹੁਣ ਨੀ ਲੋਕੀ ਸੁਣਦੇ।
ਉਹ ਚੱਲਣ ਦੇ ਲੱਗਣ ਦੇ ਲੋਕਾਂ ਨੂੰ ਪਤਾ, ਠੀਕ ਆ? ਮੈਂ ਹੁਣ ਅੰਦਰ ਪੈ ਕੇ ਮਰ ਜਾ,
ਆਹ ਵੇਖੋ ਜੋੜੇ ਤੁਹਾਡੇ ਕਿਹੜੀ ਹੱਥ, ਮੇਰੀ ਬੇਇੱਜ਼ਤੀ ਨਾ ਕਰੋ ਹੁਣ।
ਬੇਇੱਜ਼ਤੀ ਨਾ ਕਰੋ। ਤੂੰ ਇੱਦਾਂ ਕਹਿੰਦਾ ਮੈਂ ਮਾਰ ਕੇ ਤੇ ਪੇੜ ਸੁੱਟ ਲੈ ਇੱਥੇ ਤੇ ਮਰਸਾਂ ਗੱਲ।
ਹਾਂ।
ਇਹਦਾ ਬੋਲਣ ਦਾ ਨੂੰ ਪਤਾ ਹੀ ਨਹੀਂ ਜਨਾਨੀ ਨੂੰ ਵੀ ਕੀ ਗੱਲ ਕਰਨੀ ਕੀ ਨਹੀਂ ਕਰਨੀ। ਉਸੇ ਵੇਲੇ ਗਲੇਡੂ ਸੁੱਟ ਕੇ ਸੱਚੀ ਹੋ ਜਾਂਦੀ ਆ। ਹੱਦ ਹੋਈ ਇਹਦੇ ਵਾਲੀ ਵੀ। ਇਹਦਾ ਧੰਨਾ ਮੇਰੇ ਕੋਲ ਨਾ ਪੱਕੀ ਗੱਲ, ਇਹਨੇ ਰਗਾਂ ਘਟਾ ਕੇ ਤੇ ਫੇਰ ਸਾਹ ਲੈਣਾ ਇਹਨੇ। ਇਹਦੇ ਜ਼ਬਾਨ ਇਹਦੀ ਕਿਤੇ ਪੱਕੀ ਬੰਦ ਕਰਨੀ ਪੈਣੀ ਇਹਦੀ, ਏਡੀ ਔਂਤਰ ਬੁੱਢੀ ਏ।
ਉਹ ਬਾਪੂ ਸੁੱਤਾ ਵਾ?
ਆ ਜਾ ਉਹਦੇ।
ਮੈਂ ਕਹਿਣ ਡਿਆ ਸੀ ਮੰਮੀ ਨੂੰ ਲਾਉਣਾ ਸੀ ਫੋਨ, ਹੁਣ ਤੇ ਕਿੰਨਾ ਚਿਰ ਹੋ ਗਿਆ, ਪੈਸੇ ਦਿੱਤੇ ਹੀ ਨਹੀਂ ਗਏ ਉਹਨਾਂ ਨੇ।
ਹਾਂ ਪੁੱਤ, ਉਹਨੇ ਆਉਣਾ ਵਾ ਪੈਸੇ ਲੈ ਕੇ, ਉਹਨੂੰ ਮੈਂ ਸਮਝਾਤੀ ਸੀ ਗੱਲ ਕਿ ਪੈਸੇ ਮਿਲਣਗੇ ਤੇ ਆਈ, ਨਹੀਂ ਤੇ ਇੱਥੇ ਬੈਠੀ ਰਹੀ।
ਹੂੰ ਆਹੋ, ਦਿੱਤਾ ਚੈੱਕ ਵੱਡਾ ਕੱਟ ਕੇ ਮੰਮੀ ਮਾਤਾ ਨੂੰ।
ਚੈੱਕ ਦੇਣ ਨਾ ਦੇਣ, ਦੇਣਗੇ ਤੇ ਆਜੂਗੀ, ਨਹੀਂ ਤੇ ਉੱਥੇ ਬੈਠੀ ਰਹੂਗੀ ਫਿਰ।
ਭਾਵੇਂ ਮਾਮੇ ਨੇ ਤਾਂ ਕਢਾ ਤੇ ਹੋਣਾ ਤੇ ਮਾਮੀ ਨੇ ਭਾਵੇਂ ਲੁਕਾ ਲਏ ਹੋਣੇ ਵੇਖ ਕੇ।
ਯਾਰ ਹਮ ਮੈਂ ਤੇ ਤੈਨੂੰ ਇੱਕੋ ਗੱਲ ਦੱਸਤੀ ਆ, ਮਾਮਾ ਲੁਕਾਵੇ, ਮਾਮੀ ਲੁਕਾਵੇ, ਨਾਨੀ ਲੁਕਾਵੇ, ਉਥੋਂ ਲੱਖ ਰੁਪਈਆ ਲੈ ਕੇ ਆਊਗੀ ਤੇ ਘਰ ਆਜੂਗੀ, ਨਹੀਂ ਤੇ ਮੈਂ ਉਹਨੂੰ ਕਹਿਤਾ ਵੀ ਇੱਥੇ ਥਾਂ ਤੇਰੇ ਹੱਥ ਹੈ ਨਹੀਂ ਆ।
ਹੁਣ ਚੱਲ ਬਾਪੂ, ਤੂੰ ਵੀ ਕਿਹੜੀ ਗੱਲ ਜਾਇਜ਼ ਡਿਆ ਵਾ ਕਰਨ, ਨਜਾਇਜ਼ ਹੀ ਆ।
ਨਜਾਇਜ਼ ਵਾ? ਉਹ ਪੁੱਤ, ਤੂੰ ਨਿਆਣਾ ਵਾ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਹੈ ਪਤਾ।
ਨਹੀਂ, ਪੈਸੇ ਤੇ ਹੁਣ ਲੈ ਕੇ ਆਊ ਮਾਤਾ, ਪਰ ਰੋਟੀ ਦਾ ਔਖਾ ਹੋ ਗਿਆ ਵਾ।
ਉਹ ਰੋਟੀ ਕੋਈ ਔਖੀ ਨਹੀਂ, ਤੂੰ ਦੱਸ ਕੀ ਖਾਣਾ, ਮੈਂ ਬਣਾ ਦਿੰਦਾ। ਫੁਲਕੇ ਤੈਨੂੰ ਮੈਂ ਲਾ ਲਾ ਕੇ ਦੇਈ ਜਾਣੇ ਆ।
ਉਹ ਤੁਸੀਂ ਕੀ ਲਾਉਣੇ, ਕਿੱਥੇ ਹੱਥ ਸੜਦੇ ਫਿਰਨਾ ਵਾ।
ਤੋ ਤੂੰ ਮੇਰੇ ਹੱਥਾਂ ਨਾਲ ਵੇਖ, ਉਧਰ ਵੀ ਲੱਖ ਰੁਪਈਆ ਆਉਣਾ ਵਾ, ਮੁੜ ਕੇ ਭਾਵੇਂ ਹੋਟਲਾਂ ਤੋਂ ਰੋਟੀ ਖਾਂਦੇ ਫਿਰੀਏ, ਘਬਰਾਉਣਾ ਕਿਉਂ ਤੂੰ?
ਨਾ ਨਾ, ਨਹੀਂ, ਘਬਰਾਉਣਾ ਤਾਂ ਮੈਂ ਨਹੀਂ ਗਾ। ਤੇ ਬਾਪੂ, ਮੱਝ ਕੋਈ ਵਧੀਆ ਵੇਖ ਛੜੀ।
ਉਹ ਮੱਝ ਵੀ ਲੈ ਆਵਾਂਗੇ, ਮਾਂ ਤੇਰੀ ਨੂੰ ਆਦ ਲੈਣ ਦੇ।
ਹੂੰ ਮੈਂ ਕਰਦਾ ਮੰਮੀ ਨੂੰ ਫੋਨ ਕਿ ਸਵੇਰੇ ਟਾਈਮ ਨਾਲ ਹੋ ਜੀ ਰੈਡੀ, ਤੇ ਮੈਂ ਜਾ ਕੇ ਲੈ ਆਉਂਗਾ ਸਵੇਰੇ ਸਵੇਰੇ ਹੀ।
ਉਹ ਤੂੰ ਨਾ ਫੋਨ ਕਰ, ਜਦੋਂ ਕੰਮ ਬਣ ਗਿਆ ਉਹਨੇ ਆਪੇ ਫੋਨ ਕਰ ਦੇਣਾ ਵਾ।
ਹੂੰ ਪਰ ਇੱਕ ਵਾਰੀ ਮੈਂ ਫੋਨ ਲਾ ਕੇ ਪੁੱਛਦਾ ਵਾਂ ਕੀ ਮੂੰਹ ਚਾਲ ਵਾ, ਕਈ ਕਪੱਤ ਨਾ ਹੁੰਦਾ ਹੋਏ ਉੱਥੇ ਵੀ।
ਉਹ ਤੂੰ ਤੇ ਪਾਗਲ ਹੋਇਆ ਵਾ, ਮਾਂ ਤੇਰੀ ਪਤਾ ਕਿੰਨੀ ਸ਼ਾਤਰ ਜਨਾਨੀ ਆ, ਉਹਨੇ ਹੁਣ ਪੈਸੇ ਲੈ ਕੇ ਆਉਣਾ ਉੱਥੋਂ।
ਬਾਪੂ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨੀ ਗੀ, ਇੱਕ ਵਾਰੀ ਮੈਂ ਮੰਮੀ ਨੂੰ ਫੋਨ ਲਾ ਕੇ ਨਾ ਪੁੱਛ ਲੈਣਾ। ਪਰ ਉੱਦਾਂ ਮੈਨੂੰ ਆਉਣ ਡਈ ਮਨ ਵਿੱਚ ਵੀ ਇੱਧਰੋਂ ਲੱਖ ਮਾਤਾ ਲੈ ਆਏ ਤੇ ਉੱਧਰ ਘਰ ਉਹਨਾਂ ਦਾ ਕੋਈ ਜੀਅ ਬਿਠਾਏ ਤੇ ਫਿਰ
ਹੋ ਜੇ ਤੇ ਹੋ ਜੇ, ਜਦੋਂ ਮਾਈ ਤੇਰੀ ਇੱਥੇ ਆ ਗਈ, ਸਾਡੇ ਵੱਲੋਂ ਉੱਥੇ ਜੋ ਮਰਜ਼ੀ ਹੁੰਦਾ ਰਹੇ।
ਤੇ ਬਾਅਦ 'ਚ ਮਾਤਾ ਹੀ ਫੋਨ ਚੁੱਕਣੋਂ ਜਾਊਗੀ ਉਹਨਾਂ ਦਾ।
ਉਹ ਤੂੰ ਇੱਕ ਵਾਰੀ ਫੋਨ ਲਾ ਕੇ ਉਹਨੂੰ ਪੁੱਛ ਤੇ ਸਹੀ ਵੀ ਕੀ ਮਾਹੌਲ ਆ।
ਚਲੋ ਪੰਜਾਂ ਛੇਆਂ ਮਹੀਨਿਆਂ ਬਾਅਦ 'ਚ ਪੈਸੇ ਮੰਗਣੇ ਆ।
ਇੱਕ ਵਾਰੀ ਫੋਨ ਕਰਕੇ ਪੁੱਛ ਵੀ ਮਾਤਾ ਇੱਥੇ ਕੀ ਮਾਹੌਲ ਆ।
ਤੇ ਉਹ ਤੇ ਮੈਂ ਪੁੱਛ ਲੈਣਾ ਵਾ।
ਆਹੋ, ਬਣਡਿਆ ਕੰਮ ਕਿ ਨਹੀਂ ਬਣਡਿਆ? ਜੇ ਨਹੀਂ ਬਣਡਿਆ ਤੇ ਆ ਜਾ, ਉੱਥੇ ਹੀ ਕਰਨ ਡਈ ਏ।
ਹਾਂ, ਨਹੀਂ, ਕੰਮ ਤੇ ਹੁਣ ਮੰਮੀ ਬਣਾ ਕੇ ਆਊਗੀ, ਦਿਨ ਐਵੇਂ ਨੀ ਗਾ ਲੱਗਣ ਡੇ।
ਤੈਨੂੰ ਉਹਨਾਂ ਦਾ ਕਦਾ ਇੰਨਾ ਫਿਕਰ ਵਾ ਉਹਨਾਂ ਦੇ ਜੀਆਂ ਦਾ?
ਉਹ ਫਿਕਰ ਮੈਨੂੰ ਕੋਈ ਨੀ ਗਾ, ਮੈਨੂੰ ਇਹ ਹੈ ਜਿੱਦਾਂ ਦੀ ਉਹ ਹੈਗੀ ਆ ਨਾ ਮਾਮੀ, ਉਹਨੇ ਨਾਨੀ ਦਾ ਕੰਮ ਕਰ ਛੱਡਣਾ ਵਾ।
ਉਹ ਕਰਦੇ ਤੇ ਕਰਦੇ, ਮੁੜ ਕੇ ਕੇਸ ਕਰ ਦਾਂਗੇ ਉੱਤੇ, ਇਹ ਕਿਹੜੀ ਗੱਲ ਵਾ?
ਉਹ ਕੇਸ ਕੀ ਕਰਨਾ ਵਾ? ਚਲੋ ਬੈਠੋ, ਮੈਂ ਇੱਕ ਵਾਰੀ ਲਾਉਣਾ ਫੋਨ ਮੰਮੀ।
ਆ ਲਾ ਲਾ ਫੋਨ।
ਇਹ ਤਾਂ ਮੁੰਡਾ ਨਿਆਣੀਆਂ ਗੱਲਾਂ ਮਾਰਨ ਡਿਆ, ਉਹਨਾਂ ਦੇ ਜੀ ਦਾ ਨੁਕਸਾਨ ਹੋ ਜੂ। ਉਹ ਜਦੋਂ ਕਰੋੜਾਂ ਰੁਪਈਆਂ ਦੀ ਮੁੰਡੇ ਨੂੰ ਲਿਖ ਕੇ ਦਿੱਤੀ ਸੀ ਜਾਇਦਾਦ, ਉਦੋਂ ਨਾ ਉਹਨੂੰ ਕੁਝ ਹੋਇਆ। ਹੁਣ ਲੱਖ ਰੁਪਈਏ ਨਾਲ ਮਰ ਚੱਲੇ ਆ, ਹੁਣ ਲੈ ਕੇ ਆਊਗੀ, ਵੇਖੀ ਸਹੀ।